ਰਾਜਵੀਰ ਜਵੰਦਾ ਨੂੰ ਗਿਆ ਸਾਡੇ ਕੋਲ ਬਹੁਤਾ ਸਮਾਂ ਨਹੀਂ ਹੋਇਆ, ਭੋਗ ਦੀ ਰਸਮ ਹੋਈ ਨੂੰ ਬਹੁਤਾ ਸਮਾਂ ਨਹੀਂ ਹੋਇਆ। ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਆ ਜਿਹੜੀ ਉਹ ਅਠਾਈ ਤਰੀਕ ਨੂੰ ਰਿਲੀਜ਼ ਹੋਣੀ ਆ, ਅਠਾਈ ਨਵੰਬਰ ਨੂੰ। ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ ਤੇ ਟ੍ਰੇਲਰ ਰਿਲੀਜ਼ ਦੇ ਮੌਕੇ ਦੇ ਉੱਤੇ ਮਾਂ ਦੀਆਂ ਅੱਖਾਂ ਦੇ ਵਿੱਚੋਂ ਜਦੋਂ ਅੱਥਰੂ ਕਿਰੇ ਆ, ਸੱਚੀ ਮੁੱਚੀ ਇਉਂ ਲੱਗਾ ਵੀ ਜਿਵੇਂ ਕਾਲਜੇ ਦਾ ਰੁੱਗ ਭਰਿਆ ਗਿਆ। ਜਦੋਂ ਧੀ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਬਾਪ ਨੂੰ ਹਮੇਸ਼ਾ ਚੇਤੇ ਕਰਦੀ ਆ ਤੇ ਮੈਂ ਹਮੇਸ਼ਾ ਉਹਨਾਂ ਨੂੰ ਚੇਤੇ ਕਰਕੇ ਪਾਠ ਕਰਦੀ ਰਹਿੰਦੀ ਆ ਤੇ ਤੁਸੀਂ ਮੇਰੇ ਪਿਤਾ ਦੀ, ਮੇਰੇ ਬਾਪ ਦੀ ਫਿਲਮ ਜ਼ਰੂਰ ਦੇਖਿਓ, ਤਾਂ ਕਿੰਨਾ ਵੈਰਾਗਮਈ ਸੀਗਾ ਮਾਹੌਲ, ਕਿੰਨਾ ਉੱਥੇ ਕਰਕੇ ਵੀ ਸੁੰਨ ਪਸਰ ਗਈ। ਇੱਕ ਧੀ, ਨਿੱਕੀ ਜਿਹੀ ਧੀ, ਛੋਟੀ ਜਿਹੀ ਉਮਰ ਦੀ ਇਮਾਨਤ ਕੌਰ, ਜਦੋਂ ਇਹ ਗੱਲ ਕਹਿੰਦੀ ਜੀ ਕਿ ਰਾਜਵੀਰ ਜਵੰਦਾ ਮੇਰੇ ਪਿਤਾ ਦੀ ਫਿਲਮ ਜ਼ਰੂਰ ਦੇਖਿਓ, ਤੇ ਸਾਡਾ ਤੁਹਾਡਾ ਸਭ ਦਾ ਫਰਜ਼ ਬਣਦਾ ਕਿ ਆਪਾਂ ਰਾਜਵੀਰ ਜਵੰਦੇ ਵਾਸਤੇ ਦੋ ਦੋ ਸੌ, ਢਾਈ ਢਾਈ ਸੌ ਰੁਪਈਆ ਖਰਚ ਕਰੀਏ। ਟ੍ਰੇਲਰ ਇਸ ਫਿਲਮ ਦਾ ਆ ਗਿਆ। ਟ੍ਰੇਲਰ ਇਸ ਫਿਲਮ ਦਾ ਬੜਾ ਪ੍ਰਭਾਵਸ਼ਾਲੀ ਆ। ਇਹਦੇ ਵਿੱਚ ਇੱਕ ਸਿਖਾਂਦਰੂ ਗਾਇਕ ਦੇ ਤੌਰ ਦੇ ਉੱਤੇ ਰਾਜਵੀਰ ਜਵੰਦੇ ਨੂੰ ਅਸੀਂ ਵੇਖਿਆ, ਜਿਹਦੇ ਵਿੱਚ ਉਹ ਗੁਰਪ੍ਰੀਤ ਘੁੱਗੀ ਦੇ ਕੋਲੋਂ ਟ੍ਰੇਨਿੰਗ ਲੈ ਰਿਹਾ, ਸਿੱਖਿਆ ਲੈ ਰਿਹਾ ਗਾਇਕੀ ਦੀ ਤੇ ਵਾਦਨ ਦੀ। ਤੇ ਉੱਥੇ ਫਿਰ ਘਰ ਦੇ ਵਿੱਚ ਹੀ ਜਿਵੇਂ ਕਈ ਤਰ੍ਹਾਂ ਦੀਆਂ ਜਰਬਾਂ ਤਕਸੀਮਾਂ ਹੁੰਦੀਆਂ, ਉਸ ਤਰੀਕੇ ਦੇ ਨਾਲ ਉਹ ਇਸ਼ਕ ਦੀ ਪੌੜੀ ਵੀ ਚੜ੍ਹਦਾ। ਬਾਅਦ ਦੇ ਵਿੱਚ ਟ੍ਰੇਲਰ ਦੇ ਮੁਤਾਬਕ ਉਹਦੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਮੋੜ ਵੀ ਆਉਂਦੇ ਆ। ਤੇ ਰਾਜਵੀਰ ਜਵੰਦੇ ਨੂੰ ਅਸੀਂ ਜਦੋਂ ਸਕਰੀਨ ਦੇ ਉੱਤੇ ਵੇਖਿਆ ਤੇ ਜਦੋਂ ਅਸੀਂ ਅਠਾਈ ਤਰੀਕ ਨੂੰ ਪੂਰੀ ਫਿਲਮ ਦੇ ਵਿੱਚ ਵੇਖਾਂਗੇ, ਸੱਚੀ ਮੁੱਚੀ ਮੈਨੂੰ ਇਉਂ ਲੱਗਦਾ ਵੀ ਕੋਈ ਵੀ ਅੱਖ ਐਸੀ ਨਹੀਂ ਹੋਣੀ ਜਿਹੜੀ ਗਿੱਲੀ ਨਾ ਹੋਵੇ।